ਆਪਣਾ ਕੰਮ ਵੀ ਸ਼ੁਰੂ ਕਰ ਲਈਏ। ਬੱਲੇ, ਕਹਿੰਦੇ ਉਹ ਪੁਰਾਣੇ ਖੁੰਡ ਵੀ ਪਹੁੰਚੇ ਆ।
ਠੀਕ
ਹੈ ਨਾ? ਆਈ ਨੇ ਉਹਦਾ ਤਰਾ ਕੱਢ ਸੱਟਣਾ ਕਬੂਤਰਾਂ ਦਾ, ਜਿੱਦਾਂ ਗੁੜਕੀ ਕੋਲਾ ਭੌਂਕੀ ਜਾਂਦਾ।
ਲਿਖਾ ਲਓ ਯਾਰ, ਜਿਹਨੇ ਲਿਖਾਉਣੇ ਮੇਰਾ ਵੀਰ, ਆ ਜਾਓ।
ਕਹਿੰਦੇ ਬਿੰਦਾ ਸੰਗਤਪੁਰ ਕਿ ਬੇਗਮ ਸੰਗਤਪੁਰ ਹੈ ਨਾ? ਨਹੀਂ, ਬੇਗਮਪੁਰ। ਹਾਂ, ਹੈਗੇ ਵੀ ਇਕੱਠੇ ਜਿਹੇ ਹੀ ਆ, ਪਤਾ ਤਾਂ ਲੱਗਦਾ ਨਹੀਂ।
ਇੱਧਰ ਸਾਈਡ ਨੂੰ ਕਰ।
ਓ ਭਾਜੀ, 7:13 ਹੋ ਗਿਆ, 2 ਮਿੰਟਾਂ ਤੱਕ ਛੱਡ ਲਓ, ਨਹੀਂ ਤਾਂ ਟਾਈਮ ਲਾ ਦੇਣਾ ਵਾ।
ਉੱਪਰ ਜਾ ਕੇ
ਬਾਹਲੀ ਨਾ ਭਾਈ,
ਉਹ ਪਿੱਛੇ ਹੋ ਜਾ, ਪਿੱਛੇ ਹੋ ਜਾ। ਇੱਧਰ ਹੋ।
ਓ ਭਾਜੀ, ਆ ਜਾਓ, ਮੋਹਰ ਲਾ ਲਓ।
ਆ ਭਾਜੀ, ਆ Kabootar ਲਿਖੀ ਜਾਓ ਉਹਨਾਂ ਦੇ।
ਓਲੇ ਲੱਗੀ ਜਾਂਦੇ ਆ। ਲਓ ਵੀ ਆਪਾਂ ਛੱਡ ਲਿਆ, ਚੱਲਦੇ ਆਂ ਥੱਲੇ। ਚੱਲੀਏ ਕਾਲੂ ਓਏ, ਓ ਕਾਲੂ, ਚੱਲ।
ਚਲੋ, ਚਲੋ, ਆਜੋ।
ਫੌਜੀ ਕਿੱਦਾਂ? ਵਾਹ, ਵਧੀਆ, ਵਧੀਆ।
ਚੜ੍ਹ ਜਾ ਸ਼ੇਰਾ, Kabootar ਆ ਮਗਰ ਮੇਰਾ ਭਰਾ।
ਅੱਜ ਖੱਜਲ ਖਰਾਬ ਸਾਰਿਆਂ ਨੂੰ ਕਰਨ ਡੇ ਹੈ Kabootar, ਖੱਜਲ ਖਰਾਬ। ਮੈਂ ਕਿਹਾ ਤੂੰ ਦੱਸ ਅੱਜ ਤੇਰੀ ਕਿੰਨਿਆਂ ਤੇ ਅੱਖ ਆ?
ਕਿਹਦੀ ਭਾਜੀ? ਮੇਰੀ ਕਿਸੇ ਤੇ ਨਹੀਂ ਅੱਖ ਹੈਗੀ।
ਉਦਣ ਭਰਾਵਾ ਇਹਦੀ ਰਿਕਾਰਡਿੰਗ ਪਵਾਤੀ, ਇਹਦਾ ਕੱਟ ਦੇ ਯਾਰ, ਕਹਿੰਦਾ ਨਾ ਪਵਾਈ।
ਉਹ ਇਹਨੂੰ
ਕੀ ਨਾਂ ਸੀ ਉਹਦਾ? ਹੈਪੀ।
ਮੰਨਣਾ ਨੇ ਗੁਲਾਬ ਭਾਜੀ ਨੇ ਵੀ ਬੜੀ ਭਾਜੀ ਦੀ ਵੀਡੀਓ ਬਣਾਈ ਉੱਤੇ ਉੱਪਰ ਬੈਠੇ ਨੇ ਭਾਜੀ, ਨਾਲੇ ਮੂੰਹ ਘੁਮਾ ਲਿਆ ਰੋਟੀ ਲਿਫਾਫੇ
ਚੱਲ ਕਹਿੰਦੇ ਸਾਧ ਬੰਦੇ ਤੇ ਖੇਡ ਜਾਂਦੇ ਸਾਰੀ ਐ। ਇੱਕ ਤਾਂ ਦੇਖ ਪਿਆ ਆਪਣੇ ਵਾਲਾ Kabootar, ਇੱਕ ਨਹੀਂ ਦੀਦੀ, ਤੇ ਉਹੀ ਚੈੱਕ ਚੁੱਕ ਕਰਾਉਂਦੇ ਆ। ਉਹ ਨਾਲ ਦੇ ਪਿੰਡ ਪੁੰਡ ਨੂੰ ਫਿਰੀ ਜਾਂਦੀ ਆ, ਜਿਹੜੀ ਆਪਣੀ ਉੱਥੇ ਕਬੂਤਰੀ ਜਿੱਤੀ ਉਹਦੀ ਭੈਣ ਆ। ਨਹੀਂ, Vilog ਆ।
ਸਿੱਧਾ ਲਾਈਵ ਜਾਂ ਉਦਾਂ ਵੀਡੀਓ? ਅੱਛਾ ਕੋਈ
ਮੈਂ ਹੁਣਾ ਸਿੱਧਾ ਲਾਈਵ ਹੀ ਸੀਗਾ। ਲੋ ਬਾਬੇ, ਸੇਵਾ ਮੁੰਡੇ ਕਰੀ ਜਾਂਦੇ ਆ ਤੇ ਅਸੀਂ ਲੱਗੇ ਆ ਲੰਗਰ ਸਭ ਤੋਂ ਪਹਿਲਾਂ ਛਕਣਾ। ਕੋਈ ਨਹੀਂ ਆਇਆ, ਥੋੜੇ ਬੰਦੇ ਆਏ ਆ ਤੇ ਲੰਗਰ ਲੱਗੇ ਆ ਛਕਣ। ਤੇ ਖਾਲੀ ਥਾਲੀਆਂ। ਮੋਰ ਵੀ ਬਾਹਲੇ ਬੋਲਣ ਡੇ ਇੱਥੇ। ਮੋਰ ਕਾਫੀ ਰਹਿੰਦੇ ਆ ਨਾ ਇੱਥੇ। ਤੇਰਾ ਪਿੰਡ ਨੀ? ਇਹ ਹਲਵਾ ਕੱਦੂ ਆ ਨਾ? ਹਲਵਾ ਕੱਦੂ ਆ ਨਾ? ਹਲਵਾ ਕੱਦੂ ਦੀ ਸਬਜ਼ੀ ਤੇ ਨਾਲ ਦਾਲ ਤੇ ਬਾਕੀ ਪਤਾ ਨਹੀਂ ਕੀ ਆ। ਆਹ ਮੁੰਡਿਆਂ ਨੇ ਲਫਾਫਾ ਵੀ ਲਿਆਂਦਾ ਨਾਲ। ਓਏ ਲਫਾਫਾ ਕਿੱਥੇ ਆ?
ਲਾਵਾ ਕੱਢ ਕੇ, ਲਾਵਾ ਕੱਢ ਬੁੱਧੀ ਖੇਡ
ਓਏ ਹੈਗਾ ਨਾ ਲਫਾਫਾ? ਹੈਗਾ ਨਾ?
ਤੂੰ।
ਉਹ ਤੋਂ ਹੈਗਾ ਨਾ?
ਆਹੋ।
ਤੇਰੇ ਦੰਦ ਕੌਣ ਲੈ ਗਿਆ?
ਤੂੰ ਵੀ ਲੈ ਗਏ।
ਹੈਂ?
ਤੁਸੀਂ ਲੈ ਕੇ ਕੱਢ।
ਮਾਮਾ ਮੈਂ ਕੀ ਕਰਨੇ ਸੀ?
ਤੇ ਤੁਹਾਡੇ ਨਾਲ ਦੇਣੇ ਸੀ, ਤੁਸੀਂ ਲਾ ਲਏ।
ਫੌਜੀ ਕਿੱਦਾਂ ਵੇ? ਕੀ ਆ ਸਬਜ਼ੀ? ਤੇ ਮੰਮਾ ਪਾਈ ਆ ਜੇ। ਲੋ ਬਾਬੇ, ਦਾਲ ਵੀ ਆ ਗਈ।
ਦਾਲ ਭਾਜੀ।
ਹਾਂਜੀ ਹਾਂਜੀ, ਪਾਉਂਗੇ ਜੀ।
ਇੱਧਰ ਭਾਜੀ।
ਬਸ ਬਸ, ਇੱਧਰ ਪਾ ਦੇ ਮੇਰਾ ਵੀਰ।
ਦਾਲ ਵਾਇਓ ਭਾਜੀ, ਦਾਲ ਵਾਇਓ।
ਤੂੰ ਚੂਹਾ ਬੋਲਦਾ ਨਹੀਂ ਓਏ।
ਮੈਂ ਥੋੜੀ ਬਾਈ ਬਸ।
ਤੇ ਨਾਲ ਖੱਟਾ ਵੀ ਆ। ਹੈਂ? ਲੋ ਵੀ ਬਾਬੇ, ਪ੍ਰਸ਼ਾਦਾ ਆ ਗਿਆ ਸਾਰਾ ਹੀ। ਇੱਕ ਰਾਇਤਾ ਰਹਿ ਗਿਆ ਬਸ, ਰਾਇਤੇ ਦੀ ਕਮੀ ਆ, ਰਾਇਤਾ ਵੀ ਉਹ ਆ ਗਿਆ। ਹੁਣ ਹੋਈ ਕੰਪਲੀਟ ਆਪਣੀ ਥਾਲੀ। ਵਧੀਆ ਸੇਵਾ ਕਰਦੇ ਬੰਦੇ।
ਭੈੜੀ ਹੋਣੀ ਆ ਤੇ ਗਰਮੀ ਬਹੁਤ ਭੈੜੀ ਆ। ਇੱਥੇ Kabootar ਉੜੇ ਆ 47 ਤੇ 40 ਉੜੇ ਆ ਕਹਿੰਦੇ 35 37। ਦੇਖੋ ਮੁਕਾਬਲਾ ਕਿੱਥੇ ਹੁੰਦਾ, ਮੋਟਰਸਾਈਕਲ ਵਾਲਾ ਹੁੰਦਾ ਇੱਥੇ, ਫਰਿੱਜ ਵਾਲਾ ਹੁੰਦਾ ਛੇਤੀ।
ਕਿੱਥੇ ਨਿਬੜੂ ਜਲਦੀ?
ਮੇਰੇ ਹਿਸਾਬ ਨਾਲ ਵੀ ਜਲਦੀ ਇੱਥੇ ਨਿਬੜੂਗੀ, ਜੇ ਹਿਸਾਬ ਨਾਲ ਕਾਪੀ ਵਾਲਾ ਵਧੀਆ ਵਾ, ਇਨਸਾਫ ਕਰਦਾ, ਇੱਥੇ ਛੇਤੀ ਨਿਬੜੂਗੀ ਬਾਜੀ। ਹੁਣ ਰੋਟੀ ਖਾਣ ਗਿਆ ਭਾਜੀ, ਕੋਈ ਰੌਲਾ ਨਹੀਂ ਪਿਆ ਇੱਥੇ, ਬਸ ਇੱਕ Kabootar ਦਾ ਰੌਲਾ ਬਸ, ਉਹ ਹੁਣ ਸਹੀ ਆ ਕੇ ਕਰੂਗਾ।
ਬੜੇ ਹਰਾਮੀ ਹੋ।
ਆ ਪਾਣੀ ਦੋ ਮੁੰਡੇ ਨੂੰ ਕਿੱਥੇ ਪੱਟੇ ਵਾਲੇ ਨੂੰ।
ਹੈਂ?
ਨਾ ਮਾਰਨਾ ਯਾਰ, ਠੀਕ ਆ।
ਹਜ਼ਾਰ ਤਾਂ ਤੇਰੀ ਕਬੂਤਰੀ ਨੇ ਅੱਜ।
ਵੇਖਿਆ ਹੋਇਆ ਕਢਾਉਂਦੇ ਕਿ ਨਹੀਂ ਨੱਕ ਦੀਆਂ ਲਕੀਰਾਂ?
ਅੱਖਾਂ ਮੇਰੀਆਂ ਦੁਖਦੀਆਂ ਭਾਈ।
ਆ ਕਿਹਦਾ ਬਹਿ ਗਿਆ ਜੀ?
ਇਹ ਖਨੌੜੇ ਵਾਲਿਆਂ ਦਾ ਜੀ।
ਖਨੋੜੇ ਵਾਲਿਆਂ ਦਾ। ਆ ਕਿਹਦਾ ਬੈਠਾ?
ਇਹ ਗੋਪੀ ਮਲਕਪੁਰ ਬੈਠਾ।
ਬੜਾ ਮੋਟਾ ਹੋ ਗਿਆ ਬੈਠਾ ਬੈਠਾ।
ਸੁੱਜ ਗਿਆ।
ਕਿੱਦਾਂ ਹੋਏ?
ਕੀ ਬੰਨੀ ਉਹਦੀ ਨਾਲ ਪਾਣੀ ਦੀ ਸਵੇਰੇ।
ਡੈਡੀ ਕਿੱਥੇ ਤੇਰਾ?
ਦੰਦ ਦਿਖਾਈ।
ਚਾਚਾ।
ਦੰਦ ਦਿਖਾਈ।
ਕੀ ਸਮਾਚਾਰ ਬਣਾਈ ਜਾਂਦੇ?
ਸਮਾਚਾਰ ਬਸ ਠੀਕ ਹੈ ਜੀ, ਇੰਜੋਏ ਕਰਦੇ ਬਾਜੀ ਦਾ।
ਧੁੱਪ ਸੇਕਦੇ ਧੁੱਪ। ਤੂੰ ਬੜਾ ਸਲਾਬਿਆ ਜਿਹਾ ਮੈਂ, ਕੀ ਗੱਲ?
ਸਪੀਲ ਮਿਲੋ ਆ ਕੇ।
ਹੁਣੇ ਹੀ ਆਇਆ?
ਆ ਜਾ ਜਲਦੀ।
ਸੋਨੂੰ ਕਿੱਦਾਂ? ਕਿਹੜੇ ਤੇ? ਉਹ ਕਬੂਤਰੀ ਤੇ? ਨਾ ਕਬੂਤਰੀ ਯਾਰ ਕਿਤੇ ਸਾਈਡ ਤੋਂ ਆਈ ਆ ਜਾਂ ਕਿੱਦਾਂ ਕੱਟਤੀ ਕਟਾਤੀ ਮੈਂ। Kabootar ਉੱਡਦਾ ਹੁਣ, ਕਬੂਤਰੀ ਕੱਟੀ ਗਈ ਆ।
ਸਹੀ ਆ।
ਆਉਂਦੀ ਆ ਹੁਣ ਵੀ ਉੱਡੀ ਜਾਂਦੀ ਆ, ਆਂਦੀ ਆ, ਪਰ ਹੁਣ ਆਈ ਕਹਿੰਦੇ ਸਾਈਡ ਤੋਂ।
ਆਹੋ, ਇੱਕ ਤਾਂ ਹੈਗਾ।
ਉਹ ਤਾਂ ਹੈਗਾ। ਹੁਣ ਵੈਸੇ ਕੋਈ ਵੀ ਹੈ ਨਹੀਂ ਗਾ ਇਸ ਟਾਈਮ, ਸਭ ਚੱਲ ਗਏ ਤਾਂ ਨੂੰ। ਆ ਫਿਰਦੇ ਤਿੰਨ ਚਾਰ ਆ ਦੇ।
ਉਹ ਯਾਰ ਬੜੇ ਪਿੰਡ ਦਾ ਲਾਈਵ ਚੱਲਦਾ ਸੀਗਾ, 2.5 ਲੱਖ ਬੰਦਾ ਦੇਖਦਾ ਸੀ। ਤੁਸੀਂ ਇਹ ਦੇਖੋ ਕਿੰਨੇ ਕਬੂਤਰਬਾਜ਼ ਹੋਣਗੇ।
2.5 ਲੱਖ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਸਹੀ ਹੈ, ਸਹੀ ਹੈ।
ਕਬੂਤਰਬਾਜ਼ ਨਾ ਇੱਟ ਚੱਕ ਲਾ ਹੁਣ ਤੇ ਕਬੂਤਰਬਾਜ਼ ਨਿਕਲਦਾ ਹੀ ਆ।
ਨਿਕਲਦਾ, ਸਹੀ ਗੱਲ। ਹੁਣ ਜ਼ਿਆਦੇ ਹੋ
ਬਹੁਤ ਕਬੂਤਰਬਾਜ਼ ਆ ਹੁਣ ਯਾਰ। ਦਿਹਾੜੀ ਦੇ ਤੂੰ ਮੰਨਣਾ ਨਹੀਂ ਵੀਰੇ, ਇੰਸਟਾਗ੍ਰਾਮ ਤੇ ਵੀ ਹੁਣ ਉਹਦੇ ਬਾਈ ਨਵੇਂ ਰੱਖੇ ਆ, ਹੁਣੀ ਸ਼ੌਂਕ ਪਿਆ ਬਾਈ, ਨਵੇਂ ਰੱਖੇ ਆ, ਪਤਾ ਕੱਖ ਨਹੀਂ ਸ਼ੌਂਕ ਪਿਆ।
ਦੇਖ ਦੇਖ ਕੇ ਰੱਖੀ ਜਾਂਦੇ ਆ।
ਬਹੁਤ ਲੋਕਾਂ ਨੇ ਰੱਖੇ ਆ ਕਬੂਤਰ ਹੁਣ। ਚੱਲ ਵਧੀਆ ਵੀ ਗੱਲ ਆ, ਬੰਦਾ ਬਿਜੀ ਰਹਿੰਦਾ, ਕੋਈ ਸਾਨੂੰ ਤਾਂ ਨਹੀਂ ਕਹੂਗਾ ਵੀ ਇਹ ਕਮਲੇ ਆ, ਸਾਰੇ ਹੀ ਬਣਾ ਕੇ ਕਮਲੇ।
ਹਾਂ, ਵੱਡੇ ਟੁੱਟਾਂ ਵਾਲੀ ਵੱਡੇ, ਠੀਕ ਆ।
ਓਕੇ। ਕੀ ਸਮਾਚਾਰ ਆ ਭਾਜੀ?
ਸਮਾਚਾਰ ਭਾਜੀ ਚੱਲੀ ਜਾਂਦਾ ਕੰਮ।
ਕਿੰਨੇ ਕੁ ਹੋਊਗੇ ਤੁਹਾਡੇ ਹਿਸਾਬ ਨਾਲ ਹੁਣ?
ਕਬੂਤਰ ਵੀਰੇ 11 12 ਕੁ ਕੱਟ ਹੋਏ ਆ ਸਮਝ ਲਓ।
ਅੱਛਾ ਜੀ।
ਉਹ ਵੀ ਠੀਕ ਹੈਗੇ।
ਅੱਛਾ, ਬੈਠੇ ਬੂਠੇ ਪਾ ਕੇ ਇੰਨੇ ਕੁ?
ਬੈਠੇ ਹਾਂ ਮੈਂ ਸਾਰੇ A to Z ਕਰ ਦਿੱਤੇ।
ਉੱਡੇ ਕਿੰਨੇ ਸੀ ਭਾਜੀ?
ਟਾਈਮ ਕਿੰਨਾ ਹੋ ਗਿਆ?
ਟਾਈਮ 2:45।
2:45 ਤੇ ਹੈ ਨਾ?
ਉਹ ਦੂਸਰਾ ਗੋਪੀ ਭਾਈ।
ਹੈਂ, ਦੂਸਰ ਕਿੱਥੇ, ਜਿੱਦਾਂ ਭੱਜਣ ਦੇ ਉਸ ਹਿਸਾਬ ਨਾਲ ਤਾਂ ਨਹੀਂ ਦੂਸਰ ਦੇ ਲਾ ਹੈ। ਨਹੀਂ, ਟਾਈਮ ਪਹਿਲਾਂ ਘੰਟੇ ਦਾ ਲਾ ਦੇਣਾ, ਹੁਣ ਅੱਧੇ ਘੰਟੇ ਦੇ ਵਿੱਚ ਕੱਟ ਹੋਈ ਜਾਣੇ। ਪਹਿਲਾਂ ਕਬੂਤਰ ਜਾ ਜਾ ਆਈ ਜਾਂਦੇ ਆ।
ਪਾਣੀ ਪੀ ਲੈ।
ਹੋਰ ਹੋਰ ਹੋਰ। ਓਏ ਬਾਬੇ, 2 1 ਹੋ ਗਿਆ ਜੀ ਪੱਲੇ ਵਾਲਾ। ਪੱਲਾ ਪੂਛ ਪਤਾ ਨਹੀਂ ਜਮਾਂਦਰੂ ਉਹਦੀ ਕੀ ਸੀ।
ਪਹਿਲਾਂ ਉੱਤੇ ਵੀ ਰੱਖਿਓ ਨਿਗਾਹ ਦੂਜੇ ਤੇ।
ਆਹ ਦੂਜਾ ਚੜ ਗਿਆ ਹੁਣ ਯਾਰ, ਥੱਲੇ ਡਿੱਗ ਗਿਆ।
ਆਓ ਨਿਕਲ।
ਉਹ ਪਿੱਪਲ ਤੇ ਗਿਆ, ਬੋਰਡ ਤੇ ਗਿਆ।
ਉਹ ਆਦਾ ਬਹਿ ਗਿਆ ਆਪਣੇ ਵਾਲਾ ਓਏ।
ਹਾਂਜੀ ਵੀਰ ਜੀ, ਇਕਬਾਲ ਭਾਮ ਕਬੂਤਰ ਬਹਿ ਗਿਆ ਜੀ ਡੇਕ ਦੇ ਉੱਤੇ ਕੱਟਿਆ ਗਿਆ।
ਭਾਈ ਕੀ ਹਾਲ ਚਾਲ ਆ?
ਵਧੀਆ।
ਕੀ ਸਮਾਚਾਰ ਆ?
ਸਮਾਚਾਰ ਬਈ Kabootar ਹੋਣੇ ਆ 15 ਕੁ ਬਸ ਸਹੀ, ਬਾਕੀ ਤਾਂ ਬਹਿੰਦੇ ਵੀ ਪਏ ਆ।
ਇੰਨੇ ਕੀ ਆ ਨਾ, ਕਿਉਂਕਿ ਬਹਿੰਦੇ ਵੀ ਪਏ ਆ Kabootar. ਕਿੰਨਾ Kabootar ਭੱਜਿਆ ਸਵੇਰ ਦਾ, ਖੜਾ ਉੱਥੇ ਹੀ ਕੰਮ।
ਬਹੁਤ ਭੱਜਿਆ Kabootar, ਇੱਲਾਂ ਆਈ ਜਾਂਦੀਆਂ, ਇੱਲਾਂ ਬਹੁਤ ਪੈਂਦੀਆਂ।
ਇੱਲਾਂ ਵੀ ਆ। ਐ ਵਿਊ ਵੀ ਪੱਠਿਆਂ ਕਰਕੇ ਬੜਾ ਸਾਫ਼ ਜਿਹਾ ਹੁੰਦਾ ਕੰਮ। ਹੋਰ ਭਾਈ ਕਿੱਦਾਂ?
ਵਧੀਆ ਜੀ, ਵਧੀਆ ਵੀਰ।
ਪਾਣੀ ਪੀ ਪੀ ਕੰਮ ਟਾਇਟ ਹੋਇਆ ਲੱਗਦਾ।
ਹੋਰ ਹੋਰ ਪਾਣੀ ਉੱਧਰ ਦਿਖਣੋਂ ਹਟ ਗਿਆ ਮੋਹਰੇ, ਗਰਮੀ ਇੰਨੀ ਹੈ।
ਹਾਂਜੀ।
ਕਿੱਦਾਂ ਭਾਜੀ ਹਾਲ ਚਾਲ?
ਉਹ ਬੱਲੇ ਬੱਲੇ ਬੱਲੇ, ਕਿੱਦਾਂ? ਲੋ ਬਾਬੇ, ਉਹ ਆ ਗਿਆ ਘਰ ਨੂੰ ਤੇ ਉਹ ਕਬੂਤਰੀ ਆਪਣੀ ਟਾਈਮ 'ਚ ਕੱਟੀ ਗਈ ਸੀ ਤੇ ਉਹ ਹਜੇ ਵੀ ਉੜਦੀ ਸੀ ਕਬੂਤਰੀ ਉੱਥੇ, ਗੁੱਸੇ 'ਚ ਹੀ ਛੱਡ ਕੇ ਆਏ ਆ ਵੀ ਬਸ।
ਨਹੀਂ ਚੱਲ ਠੀਕ ਆ।
ਤੇ ਆਹ Kabootar ਆਪਣੀ ਗਲਤੀ ਨਾਲ ਕਹਿ ਲਓ ਵੀ ਭੁੱਖ ਤੇ ਬਹਿ ਗਿਆ Kabootar. ਅੱਜ ਸਵੇਰੇ ਮੀਂਹ ਪੈ ਗਿਆ, ਗਿਰੀ ਨੂੰ ਇੱਕ ਹੋਰ ਚਾਹੀਦੀ ਸੀ। ਐ ਪੂਰਾ ਜਾਨ 'ਚ ਪਿਆ Kabootar, ਕੋਈ ਇਹਨੂੰ ਔਖਾ ਇਦਾਂ ਦਾ ਨਹੀਂ ਹੈਗਾ ਵੀ Kabootar ਨੂੰ ਹਨਾ ਵੀ ਜ਼ੋਰ ਕੁਛ ਵੀ ਨਾ, ਐਨ ਬਿਲਕੁਲ ਸਹੀ ਆ।
ਥੱਲਿਓ ਵੀ ਲਾਲ ਆ।
15 ਕੁ ਮਿੰਟ ਹੋਏ ਬੈਠੇ ਨੂੰ, ਅਸੀਂ ਨਾਲੇ ਲੈ ਕੇ ਘਰ ਨੂੰ ਆ ਗਏ ਆ। 15-20 ਮਿੰਟ ਹੀ ਬਸ, ਜ਼ਿਆਦਾ ਨਹੀਂ ਹੋਏ ਤੇ ਐਨ ਸਹੀ ਆ। 4:30 ਵਜੇ ਬਹਿ ਗਿਆ Kabootar ਤੇ ਮੇਰਾ ਨਾਂ 8 Kabootar ਰਹਿ ਗਏ ਸੀ, 8-9 Kabootar ਬਸ, ਹੱਦ 10 ਹੋਊਗੇ, 9 ਜਾਂ 8 ਜਾਂ 10 ਬਸ, ਇੰਨੇ ਕੀ Kabootar ਸੀਗੇ।
ਨੌਵਾਂ ਆਪਣਾ ਬਾਕੀ ਘੱਟ ਵੀ ਭੁੱਖ ਦੇ ਸੀ।
ਤੇ ਹਾਂ, ਬਾਕੀ ਇੱਕ ਦੋ ਤੇ ਟਾਈਮ ਸੀਗਾ, 8 ਕੁ ਸਹੀ ਸੀਗੇ। ਜੇ ਉਹ ਇੱਕ ਦੋ ਆ ਗਏ ਹੋਣਗੇ ਤਾਂ ਫਿਰ ਇਹ 10ਵੇਂ 11ਵੇਂ ਤੇ, ਜੇ ਉਹ ਨਹੀਂ ਆਏ ਹੋਊਗੇ ਤਾਂ ਫਿਰ ਉਹੀ 8ਵੇਂ 9ਵੇਂ ਤੇ ਇਹ ਬਣਿਆ ਹੋਣਾ Kabootar. ਕੋਈ ਨਹੀਂ, ਗਲਤੀ ਹੋ ਜਾਂਦੀ ਹੈ ਨਾ, ਚਲੋ ਥੋੜ੍ਹੀ ਹੋ ਗਈ।
ਗਲਤੀ ਆਪਣੀ ਆ,
ਸਵੇਰੇ ਮੀਂਹ ਪੈਣ ਲੱਗ ਪਿਆ, ਉਹ ਵੀ ਗਲਤੀ ਹੋ ਗਈ। ਜਾਂ ਸਵੇਰੇ ਦੇ ਦਿੰਦੇ ਆਪਾਂ, ਮੀਂਹ ਜੂ ਪੈਣ ਲੱਗ ਪਿਆ ਸੀ। ਜੇ ਇਹਨੂੰ ਮੈਂ ਪੰਗਾ ਲੈਂਦਾ, ਫੋਨ ਦੇ ਉੱਤੇ ਗਰਮੀ ਦਿਖਾਉਂਦਾ ਸੀ 37 38 ਦੀ ਇੱਦਾਂ ਹੈ ਨਾ, 38 38 39 39 ਇੱਥੇ ਜਾਂਦਾ ਸੀ ਤੇ ਮੈਂ ਉਹ ਤੋਂ ਡਰਦੇ ਨੂੰ ਗਿਰੀ ਦਿੱਤੀ ਨਹੀਂ
ਗਲਤੀ ਹੋਈ ਆਪਣੀ,
ਤੇ ਗਲਤੀ ਹੋ ਗਈ। ਇਹਨੂੰ ਚਾਹੀਦਾ ਸੀ ਘੱਟੋ ਘੱਟ ਸੱਤਾਂ ਅੱਠਾਂ ਗਿਰੀਆਂ ਤੇ, ਜਿਸ ਹਿਸਾਬ ਨਾਲ ਖੁਰਾਕ ਆ, ਮੌਸਮ ਹੈਗਾ ਸੀ ਦੂਜਾ ਹੈ ਨਾ। ਤੇ ਕੋਈ ਚੱਕਰ ਨਹੀਂ ਜਿਹੜਾ ਆਪਾਂ ਯਾਰ, ਮੈਂ ਤਦੇ ਹੀ ਕਹਿੰਦਾ ਉਹਨਾਂ ਮਜ਼ਾ ਆਉਂਦਾ ਲੋ ਵਾਲੀ ਬਾਜੀ ਦਾ ਆ।
ਪਰ ਆਪਾਂ ਸਾਂਭੇ
ਲੋ ਵਾਲੀ ਪਊਗੀ ਤੇ ਗੇਮ ਬਣਨੀ ਆ। ਜਿਹੜੀ ਇੱਥੇ Kabootar ਲੰਬੇ ਬਹੁਤ ਚੱਲ ਗਏ ਆ। ਜੇ ਆਪਾਂ ਕਹਾਂਗੇ ਵੀ ਇਹ Kabootar ਹੁਣ ਸੱਤ ਸੁੱਤ ਨੂੰ ਜਾਂ ਮੁਸ਼ਕਲ ਆ, ਜਾਂ ਫਿਰ ਨਵੇਂ Kabootar ਕੱਢਦੇ ਆ ਜਿਹੜੇ ਕੱਢੀ ਜਾਈਏ। ਜੇ ਆਪਾਂ ਲੰਬੀਆਂ ਬਾਜ਼ੀਆਂ ਛੱਡਣੀਆਂ ਤਾਂ ਫਿਰ ਛੱਡ ਹੋਊਗੀਆਂ ਨਵੇਂ ਕਬੂਤਰਾਂ ਨਾਲ। ਇਹ ਕਬੂਤਰਾਂ ਦਾ ਹੁਣ ਮੱਚ ਮਰ ਚੁੱਕਿਆ ਆ। ਅਪ੍ਰੈਲ ਦੀ ਸਟਾਰਟਿੰਗ 'ਚ ਕੱਢੇ ਹੋਏ ਆ ਤੇ ਮਹੀਨਾ ਦੇਖ ਲਓ ਕਿੱਥੇ ਚੱਲਦਾ, 2-2.5 ਮਹੀਨੇ ਹੋ ਗਏ ਇਹਨਾਂ ਨੂੰ ਉੜਦਿਆਂ ਨੂੰ। ਤੇ ਵਿੱਚ ਬਿਮਾਰ ਵੀ ਹੋ ਗਏ ਸੀ ਹਨਾ, ਉਹ ਵੀ ਕਮੀ ਨਹੀਂ ਪੇਸ਼ੀ। ਇਹ ਜੇ 2-2.5 ਨੂੰ ਤੇ ਇਹਨਾਂ ਨੂੰ ਬਾਜੀ ਨਿਬੜਦੀ ਤੇ Kabootar ਕੱਲਾ ਰਹਿੰਦਾ, ਨਿਬੇੜਦਾ ਇਹ ਬਾਜੀ। ਐ ਪੂਰਾ ਜਾਨ 'ਚ ਭੁੱਖ ਨੂੰ ਬਹਿ ਗਿਆ ਬਸ।
ਇੱਕੋ ਥੱਲੇ ਵੀ ਲਾਲ।
ਹਾਂ, ਪੂਰਾ ਲਾਲ ਪਿਆ, ਇਹ ਨਹੀਂ ਕਿ ਸੁੱਕਾ ਜਾਂ ਕੁਛ ਵੀ, ਲਾਲ ਸੂਆ ਹੈਗਾ। ਇਦਾਂ ਦਾ ਤੇ ਉਦਾਂ ਦਾ ਹੀ ਆ ਬਸ, ਇੰਨਾ ਕਿ ਸਰੀਰ ਸੀ ਉਹਦਾ ਉਨਾ ਹੀ ਆ।
ਇੱਕ ਆਪਾਂ ਸਾਂਭਿਆ ਦੂਜੀ ਤਰ੍ਹਾਂ ਸੀਗਾ ਨਾ, ਲੋ ਨੂੰ ਸਾਂਭਿਆ ਸੀਗਾ, ਦਿਨ ਖਰਾਬ ਲੱਗ ਗਿਆ, ਮੀਂਹ ਤਾਂ ਪੈਂਦਾ ਸੀ।
ਕੋਈ ਪਰਵਾਹ ਨਹੀਂ ਉਹਨੂੰ। ਆ ਉਹੀ ਨਾ, ਹਾਂ, ਸਾਂਭਿਆ ਲੋ ਨੂੰ ਸੀਗਾ ਤੇ ਦਿਨ ਹੋ ਗਿਆ ਖਰਾਬ, ਕਿ ਨਹੀਂ ਕਾਲੂ?
ਗਲਤੀ ਨਹੀਂ, ਗਲਤੀ ਆਪਣੀ ਵੀ ਨਹੀਂ, ਆਪਾਂ ਕਿਸੇ ਹੋਰ ਢੰਗ ਨਾਲ ਮਤਲਬ ਸਾਂਭਿਆ ਆਪਾਂ ਹੋਰ ਢੰਗ ਨਾਲ ਹੀ।
ਹਾਂ, ਆਪਾਂ ਸਾਂਭਿਆ ਸੀ ਗਰਮੀ ਨੂੰ।
ਜੇ ਪੈਂਦੀ ਲੋ ਤਾਂ 3 ਵਜੇ ਬਾਜੀ ਮੁੱਕਦੀ ਸੀ ਤੇ ਇਹ ਤਾਂ ਬੈਠਾ 4:30 ਵਜੇ।
ਹਾਂ, ਤੇ ਫੇਰ ਕੰਮ ਕੱਢਦਾ ਹੈ। ਆਹੋ, 4:30 ਬੈਠਾ, 5 ਦੇ ਲੱਗ ਛੱਗੇ।
ਕੋਈ
ਤੇ ਕੋਈ ਚੱਕਰ ਨਹੀਂ, ਬਾਕੀ ਹਾਰ ਜਿੱਤ ਕਰਮਾਂ ਦੀ ਆ। ਤੇ ਫੇਰ ਸਹੀ, ਇਹਨੂੰ ਫੇਰ ਛੱਡਾਂਗੇ, ਇਹ ਜਿੱਤੂਗਾ ਬਾਜੀ, ਅਗਲੀ ਬਾਜੀ ਜਿੱਤੂਗਾ, ਜਿੱਥੇ ਛੱਡਾਂਗੇ ਆਪਾਂ ਇਹ ਜਿਤਾਵਾਂਗੇ ਇਹਨੂੰ।
ਮੌਸਮ ਖਰਾਬ ਹੋ ਗਿਆ।
ਹੁਣ ਨਹੀਂ ਇਹਨੂੰ ਹਰਨ ਦਿੰਦੇ। ਲਓ ਬਾਬਿਓ, ਤੇ ਬਦਾਮ ਭਿਉਣ ਦਾ ਤਾਂ ਚੇਤਾ ਭੁੱਲ ਗਿਆ ਸੀ, ਮੈਂ ਤੇ ਕਾਲੂ ਆ ਕੇ ਪਾ ਕੇ ਗਏ ਸੀ ਬਾਜੀ ਤੋਂ ਆ ਕੇ। ਤੇ ਕਬੂਤਰ ਜਿਹੜਾ ਹੁਣ ਉੱਡ ਕੇ ਆਇਆ ਤੇ ਇਹ ਸਹੀ ਆ ਬਿਲਕੁਲ। ਇਹਨੂੰ ਮਾੜਾ ਜਿਹਾ ਦਹੀਂ ਦੇਣਾ ਮੈਂ ਤੇ ਹਲਕੀ ਜਿਹਾ ਰੋਟੀ ਪਾ ਦੇਣੀ ਆ। ਬਦਾਮ ਹੈ ਨਹੀਂ ਤਾਂ ਬਦਾਮ ਹੀ ਪਾਉਣੇ ਸੀਗੇ, ਚੱਲ ਬਦਾਮ ਹੈ ਨਹੀਂ ਤਾਂ ਰੋਟੀ ਪਾ ਦੇਣਾ ਇਹਨੂੰ ਇੱਦਾਂ ਦੀ, ਹੈ ਨਾ, ਕੱਟ ਕੇ ਛੋਟੀ ਛੋਟੀ ਜੀ। ਤੇ ਚੂਰੀ ਵੀ ਨਹੀਂ ਹੈਗੀ, ਬਦਾਮਾਂ ਵਾਂਗੂ ਕੱਟ ਦਿੱਤੀ ਹੈ ਨਿੱਕੀ ਨਿੱਕੀ। ਇਹਦੇ ਨਾਲ ਵੇਟ ਵੂਟ ਉੱਦਾਂ ਤਾਂ ਘਟਾਇਆ ਹੀ ਨਹੀਂ, ਬਿਲਕੁਲ ਉੱਦਾਂ ਦਾ ਬੈਠਾ, ਪਰ ਫਿਰ ਵੀ ਚਲੋ ਦਾਣੇ ਹੁਣ ਕੀ ਪਾਉਣੇ, ਕਣਕ ਵੀ ਨਹੀਂ ਭੇਈ ਨਹੀਂ ਹੈਗੀ ਸੀ, ਹੈ ਨਾ। ਤੇ ਇਸ ਕਰਕੇ ਬਦਾਮ ਹਜੇ ਹੋਣੀ ਪਏ ਆ, ਮੈਂ ਅੱਧਾ ਕੁ ਘੰਟਾ ਹੀ ਹੋਇਆ ਹਜੇ, ਅਜੇ ਤਾਂ ਕੀ ਹੋਏ ਹੋਣੇ, ਹੈ ਨਾ। ਚੱਲ ਉਹਦੀ ਜਗ੍ਹਾ ਫਿਰ ਰੋਟੀ ਪਾ ਦਿੰਦੇ ਹਾਂ, ਕੋਈ ਗੱਲ ਨਹੀਂ, ਢਿੱਡ ਹੀ ਭਰਨਾ ਇਹਦਾ। ਤੇ ਇਹਨਾਂ ਥੋੜ੍ਹੀ ਵਾਲੀ ਫੈਟ ਵੀ ਪੈ ਜਾਊਗੀ, ਰੋਟੀ 'ਚ ਫੈਟ ਹੁੰਦੀ ਆ। ਤੇ ਬਾਅਦ 'ਚ ਥੋੜ੍ਹਾ ਜਿਹਾ ਦਹੀਂ ਦੇ ਦਿਆਂਗੇ, ਘਰ ਦਾ ਦਹੀਂ ਜਮਾਇਆ ਹੋਇਆ। ਨਿਸ਼ਾਨੀ ਹੁੰਦੀ ਬਾਬੇ ਭੁੱਖ ਦੇ ਬੈਠੇ ਕਬੂਤਰ ਦੀ, ਚਲੋ ਤੁਹਾਨੂੰ ਵੀ ਦੱਸ ਦਿੰਦਾ, ਹਨਾ। ਦੇਖੋ ਔਰ ਰੋਟੀ ਕੱਟੀ ਪਈ ਆ ਨਾ, ਆਹ ਦੇ ਪਾਣੀ ਨੂੰ ਨਹੀਂ ਜਾਂਦਾ, ਆਹ ਪਾਣੀ ਦਾ ਕੁੱਜਾ, ਪਾਣੀ ਦਾ ਉਹਨੂੰ ਕੋਈ ਮਤਲਬ ਨਹੀਂ, ਠੀਕ ਆ, ਪਾਣੀ ਦਾ ਨਾ ਕੋਈ ਉਹਨੂੰ ਹੈ ਨਹੀਂ। ਆਹ ਦੇ ਭੁੱਖ ਨੂੰ ਕਰਦਾ ਪਿਆ। ਤੇ ਆਹ ਦੇਖਿਓ ਯਾਰ, ਨਾ ਹਜੇ ਘੰਟਾ ਡੇਢ ਨਹੀਂ ਹੋਇਆ ਇਹਨੂੰ ਬੈਠੇ ਨੂੰ, ਭੁੱਖ ਹੀ ਭੁੱਖ ਕਰੀ ਜਾਂਦਾ ਇਹ। ਆਹ ਹੁੰਦਾ ਭੁੱਖ ਨੂੰ ਬੈਠਾ ਕਬੂਤਰ, ਆਹ ਨਿਸ਼ਾਨੀ ਹੁੰਦੀ ਹੈ ਵੀ ਭੁੱਖ ਨੂੰ ਬਹਿ ਗਿਆ। ਪਾਣੀ ਵੀ ਰੱਖਿਆ, ਪਾਣੀ ਨਹੀਂ ਪੀਤਾ, ਤੇ ਪਹਿਲਾਂ ਪੀ ਲਿਆ ਸੀ ਇੱਕ ਵਾਰੀ, ਮਾੜਾ ਜਿਹਾ ਪਾਣੀ ਪੀਤਾ ਇਹਨੇ ਬਸ, ਉਹ ਪਚਾ ਗਿਆ ਤੇ ਆਹ ਲੱਗ ਪਿਆ ਆਪਣੀ ਰੋਟੀ ਖਾਣ। ਇਹ ਨਿਸ਼ਾਨੀ ਆ ਭੁੱਖ ਦੇ ਬਹਿਣ ਦੀ। ਬਾਈ ਜਾਂ ਤੁਹਾਨੂੰ ਵੀ ਨਾ ਪਤਾ ਲੱਗੇ ਤੇ ਆਹ ਚੀਜ਼ ਹੁੰਦੀ ਆ ਵੀ ਦਾਣੇ ਨੂੰ ਪਊਗਾ, ਹੁਣ ਦਾਣੇ ਨੂੰ ਪੈਂਦਾ, ਰੋਟੀ ਨੂੰ ਨਹੀਂ ਪਿਆ, ਦੂਜੇ ਨੂੰ ਪਾਣੀ ਨੂੰ ਨਹੀਂ ਪਿਆ ਹੈਗਾ, ਹਨਾ। ਆਹ ਕੁੱਜਾ ਪਿਆ ਤੇ ਰੋਟੀ ਨੂੰ ਪੈਣ ਡਿਆ ਇਹ। ਇਹ ਨਿਸ਼ਾਨੀ ਹੁੰਦੀ ਜਿਹੜਾ ਕਬੂਤਰ ਭੁੱਖ ਨੂੰ ਬੈਠੇ, ਭੁੱਖ ਨੂੰ ਬਹਿ ਗਿਆ। ਮੌਸਮ ਥੋੜ੍ਹਾ ਜਿਹਾ ਧੋਖਾ ਦੇ ਗਿਆ ਨਾ, ਆਪਾਂ ਹੋਰ ਹਿਸਾਬ ਨਾਲ ਕਰਕੇ ਤੇ ਇੱਥੇ ਫੋਨ 'ਤੇ ਪੂਰਾ ਦਿਖਾਉਂਦਾ ਹੈਗਾ ਵੀ 38 38 39 40 ਇੱਥੇ ਕੁ ਹੋਊਗਾ। 38 39 ਦਾ, 38 ਦਾ ਤਾਂ ਹੈਗਾ ਹੀ ਸੀ ਨਾ। ਤੇ ਮੈਂ ਗਿਰੀ ਘੱਟ ਹੀ ਰੱਖੀ, ਮੈਂ ਕਿਹਾ ਚੱਲ 38 'ਚ ਵੀ ਫੇਰ ਵੀ, ਹੈ ਨਾ, ਕਬੂਤਰ ਪਾਣੀ ਨੂੰ ਜਾ ਸਕਦਾ ਜਾਂ ਕਿੱਦਾਂ ਵੀ। ਇੱਕ ਗਿਰੀ ਘੱਟੇ ਸੀ, ਇਹਨਾਂ ਦੀ ਖੁਰਾਕ ਵੀ ਥੋੜ੍ਹੀ ਸੀ, ਪਰ ਨਹੀਂ ਗੱਲ ਬਣੀ, ਹੈ ਨਾ, ਥੋੜ੍ਹਾ ਰੋਂਗ ਹੋ ਗਿਆ ਕੰਮ। ਚਲੋ ਕੋਈ ਨਹੀਂ, ਗਲਤੀਆਂ ਹੁੰਦੀਆਂ ਰਹਿੰਦੀਆਂ ਤੇ ਕੋਈ ਇੱਦਾਂ ਦਾ ਹੁੰਦਾ ਨਹੀਂ ਬੰਦਾ ਵੀ ਜਿਹਦੇ ਕੋਲ ਗਲਤੀਆਂ ਨਾ ਹੋਵੇ, ਆਪਣੇ ਕੋਲ ਵੀ ਹੋ ਸਕਦੀਆਂ।
ਲਓ ਜੀ ਬਾਬੇ, ਉਹੀ ਦਹੀਂ ਦੇ ਵਿੱਚ, ਇਕੱਲੇ ਖਾਲੀ ਦਹੀਂ ਦੇ ਵਿੱਚ ਹੀ ਆਪਾਂ ਥੋੜਾ ਜਿਹਾ ਪਾਣੀ ਪਾਇਆ, ਉਹੀ ਇਹਨਾਂ ਨੂੰ 4-4 5-5 ml ਉਹੀ ਦੇ ਦਿੱਤੀ ਹਨਾ। ਸਾਰਿਆਂ ਨੂੰ ਦਹੀਂ ਦੇ ਦਿੱਤਾ ਮੈਂ 5-5 ml ਜਿੰਨੇ ਵੀ ਸੀਗੇ Kabootar ਅੱਜ, ਕਿਉਂਕਿ ਦਾਣਾ ਦੂਣਾ ਇੱਦਾਂ ਹੀ ਪਿਆ ਸੀਗਾ ਬੇਟੂਟਵਾਂ ਜਿਹਾ, ਇਹਦੇ ਨਾਲ ਰਿਕਵਰੀ ਕਰ ਜਾਣਗੇ। ਉਹੀ ਕੈਪਸੂਲ ਪਾ ਕੇ ਆਪਾਂ ਜਿਹੜੇ ਤਿੰਨ ਪਾਈ ਦੇ ਆ ਨਾ, ਉਹ ਪਾ ਕੇ ਅੱਜ ਹਫਤਾ ਹੀ ਹੋ ਗਿਆ ਦਹੀਂ ਦਿੱਤੀ ਆਪਾਂ, ਹਫਤੇ ਬਾਅਦ ਹੀ ਦਿੱਤੀ ਅੱਜ ਇਹਨਾਂ ਨੂੰ। ਤੇ ਕੰਮ ਉਹੀ ਭੁੱਖ ਵਾਲਾ ਕੰਮ ਖਰਾਬ ਹੋਇਆ ਨਾ ਜਿਹੜਾ ਇਹਨਾਂ Kabootar ਨੇ। ਆਹ ਬਿਲਕੁਲ Kabootar ਸਹੀ ਬੈਠਾ ਬਾਬੇ ਉਹਦੇ, ਉਹਨੂੰ ਹੈ ਹੀ ਨਹੀਂ ਕੋਈ ਉੱਡਿਆ ਹੋਊਗਾ। ਅਗਲੇ ਨੇ ਦਾਣੇ ਵੀ ਖਾ ਲਏ ਆ, ਖਾ ਉਹ ਉੱਡਦੇ, ਇਹ ਦਾਣਾ ਦੂਣਾ ਖਾ ਕੇ ਬੈਠਾ ਵਿਹਲਾ ਹੋ ਕੇ। ਚਲੋ ਬਾਬੇ, ਉਹਨਾਂ ਨੂੰ ਲੱਸੀ ਲੁੱਸੀ ਦੇ ਦਿੱਤੀ ਆ, ਲੱਸੀ ਕਹਤਾ ਦਹੀਂ ਦੇ ਦਿੱਤਾ, ਮਤਲਬ ਉਹਦੇ ਲੱਸੀ ਨਹੀਂ ਬਣਾਈ, ਦਹੀਂ ਦਿੱਤਾ ਹਨਾ। ਦਹੀਂ ਦੀ ਤਸੀਰ ਵੀ ਗਰਮ ਹੁੰਦੀ ਆ ਤੇ ਦਹੀਂ ਬਾਹਲਾ ਠੰਡਾ ਨਹੀਂ ਹੁੰਦਾ, ਇਸ ਕਰਕੇ ਇਹਨਾਂ ਨੂੰ ਦਹੀਂ 'ਚ ਹੀ ਇਕੱਲੇ 'ਚ ਦਿੱਤੀ ਆ, ਮਾੜਾ ਜਿਹਾ ਪਾਣੀ ਪਾਇਆ ਵੀ ਨਾ ਮਾਤਰ ਜਿਹੀ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਤੁਹਾਡੇ ਸਾਰਿਆਂ ਦੇ ਕਮੈਂਟ ਮੈਂ ਪੜ੍ਹਦਾ ਹੁੰਨਾ, ਤੇ ਇੱਦਾਂ ਹੀ ਸਾਥ ਦਿੰਦੇ ਰਹੋ ਤੇ ਆਪਾਂ ਕੰਮ ਖਿੱਚਦੇ ਰਵਾਂਗੇ। ਤੇ ਅੱਜ ਤਾਂ ਵੀਡੀਓ ਛੋਟੀ ਆ ਬਾਬਿਓ, ਅੱਜ ਥੱਕ ਹੋ ਗਿਆ ਸੀ, ਰਾਤ ਵੀ ਨਹੀਂ ਸੁੱਤਾ, Kabootar ਸਾਂਭਦਾ ਰਿਹਾ ਤੇ ਕਬੂਤਰੀ ਨੇ ਬਹੁਤ ਖੱਜਲ ਕੀਤਾ। ਉਹ ਸਵੇਰੇ ਹੀ ਜਾਂਦੀ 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 ਹੈ ਨਾ, ਉਹਨੇ ਬੜਾ ਦੁਖੀ ਕੀਤਾ ਅੱਜ। ਹਜੇ ਵੀ ਕਬੂਤਰੀ ਉੱਡਦੀ ਸੀਗੀ, ਹੁਣ ਤੋਂ ਅੱਧਾ ਘੰਟਾ ਪਹਿਲਾਂ ਫੋਨ ਆਇਆ ਸੀ, ਉਦੋਂ ਉੱਡਦੀ ਸੀ ਆਪਣੀ ਉੱਥੇ ਕਬੂਤਰੀ। ਬਾਕੀ ਚਲੋ ਕੋਈ ਗੱਲ ਨਹੀਂ ਹਨਾ, ਜੋ ਵੀ ਮੁਕੱਦਰਾਂ 'ਚ ਉਹੀ ਮਿਲਦਾ ਹੁੰਦਾ। ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।